ਹੁਸ਼ਿਆਰਪੁਰ ਦੇ Tanda 'ਚ ਇਕਹੱਤਰ ਨੰਬਰ ਰੇਲਵੇ ਫਾਟਕ 'ਤੇ ਅੱਜ ਇੱਕ ਤੇਜ਼ ਧਮਾਕੇ ਦੇ ਬਾਅਦ ਮੌਕੇ 'ਤੇ ਰੇਲਵੇ ਪੁਲਿਸ ਪਹੁੰਚੀ ਅਤੇ ਮੌਕੇ 'ਤੇ ਪਹੁੰਚ ਕੇ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ।
ਪੈਨਿਕ ਘਟ ਜੇ ਜਿਹੜਾ ਨਾ ਵੀ ਪੋਟਾਸ਼ ਆ।
ਪੈਨਿਕ ਘਟ ਜੇ ਥੋੜਾ ਯਕਦਮ।
ਆਜੋ ਸਰ, ਆਜੋ ਜੀ ਸਰ।
ਜਿਹੜੀ ਇੱਕ ਇੱਥੇ ਲੋ- ਅਹ ਪਲਾਚੱਕ ਦੇ ਲਾਗੇ ਇੱਕ ਵਿਸਫੋਟ ਦੀ ਗੱਲ ਨਿਕਲ ਕੇ ਸਾਹਮਣੇ ਆਈ ਰੇਲਵੇ ਇਕਹੱਤਰ ਨੰਬਰ ਗੇਟ ਤੇ, ਕੀ ਮਾਮਲਾ ਹੈ ਸਾਰਾ?
ਅਸੀਂ ਮੌਕੇ ਤੇ ਪਹੁੰਚੇ, ਹੁਣ ਇਨਫੋਰਮੇਸ਼ਨ ਮਿਲੀ ਸੀ, ਆ ਕੇ ਦੇਖੇ ਕੋਈ ਛੋਟਾ ਪਟਾਕਾ ਟਾਈਪ ਹੈ, ਕੋਈ ਕੋਈ ਵੱਡਾ ਬਲਾਸਟ ਨਹੀਂ ਹੈਗਾ। ਇਹ ਕੋਈ ਪੈਨਿਕ ਹੋਣ ਦੀ ਲੋੜ ਨਹੀਂ ਹੈ। ਸਿੰਪਲ ਕੋਈ ਪੋਟਾਸ਼ ਟਾਈਪ ਜਾਂ ਛੋਟੇ ਕਿਸੇ ਜਾਰਾਂ ਨੂੰ ਭਿਉਣ ਵਾਸਤੇ ਜਿਹੜਾ ਰੱਖਿਆ ਜਾਂਦਾ ਉਹ ਹੈਗਾ। ਮਾਈਨਰ ਪਟਾਕਾ ਸੀ, ਕੋਈ ਬਲਾਸਟ ਨਹੀਂ ਹੈ।
ਕਿਸੇ ਦੀ ਇੰਜਰੀ ਵੀ ਹੋਈ ਹੈ ਸਰ?
ਇੰਜਰੀ ਕੋਈ ਗੇਟਮੈਨ ਦੇ ਸਵੈਲਿੰਗ ਆਈ ਹੈ ਪੈਰ ਤੇ, ਮਾਮੂਲੀ ਇੰਜਰੀ ਹੈ। ਇੰਜਰੀ ਨਹੀਂ, ਇਕੱਲੀ ਸਵੈਲਿੰਗ ਹੈ, ਬਾਕੀ ਆਊਟ ਆਫ ਡੇਂਜਰ ਹੈ, ਕੋਈ ਗੱਲ ਨਹੀਂ।
ਯਾਤਾਯਾਤ ਬਾਧਿਤ, ਯਾਤਾਯਾਤ ਜਿਹੜਾ ਆਵਾਜਾਈ ਜਿਹੜੀ ਰੇਲਵੇ ਦੀ,
ਆ ਫਿਲਹਾਲ ਰੋਕੀ, ਹੁਣ ਕਲੀਅਰ ਕਰ ਦਿੰਦੇ ਆਪਾਂ।
ਕੋਈ ਫੋਰੈਂਸਿਕ ਟੀਮ ਵੀ ਵਗੈਰਾ ਵੀ ਆ ਰਹੀ ਹੈ, ਕੋਈ ਜਾਂਚ ਕਰ ਰਹੀ?
ਹਾਂਜੀ, ਬੁਲਾਏ ਨੇ, ਮੌਕੇ ਤੇ ਫੋਰੈਂਸਿਕ ਟੀਮ ਬੁਲਾਈ ਹੈ, ਬੰਬ ਡਿਸਪੋਜ਼ਲ ਬੁਲਾਏ।
Tanda 'ਚ ਇੰਸੀਡੈਂਟ ਹੋਇਆ ਜਿਹੜਾ ਉਹ ਧਮਾਕੇ ਦੀ ਗੱਲ ਕਰੀਏ, ਅਫਵਾਹ ਫੈਲਾਈ ਗਈ ਸਰ, ਕੀ ਇਹ ਚੀਜ਼?
ਹਾਂਜੀ ਜੀ, ਇੱਕ ਪੈਨਿਕ ਰੂਮਰ ਜਿਹੜਾ ਹੈਗਾ ਉਹ ਫੈਲ ਰਿਹਾ ਹੈਗਾ, ਜਿਹਦੇ ਵਿੱਚ ਦੱਸਿਆ ਗਿਆ ਹੈਗਾ ਕਿ ਪ੍ਰਾਈਮਾ ਫੇਸਾਈ ਰਿਪੋਰਟ ਵੀ ਇਸ ਤਰੀਕੇ ਨਾਲ ਕੀਤਾ ਗਿਆ ਕਿ ਅ, Tanda ਜਿਹੜਾ ਹੈਗਾ ਉੱਥੇ ਖੁੱਡਾ ਖੁਰਾਲਾ ਰੇਲਵੇ ਫਾਟਕ ਦੇ ਨੇੜੇ ਕੋਈ ਬਲਾਸਟ ਇਨਸੀਡੈਂਟ ਰਿਪੋਰਟ ਹੋਇਆ ਹੈਗਾ। ਤੇ ਇਮੀਡੀਏਟਲੀ ਜਿਹੜਾ ਹੈਗਾ ਇਸ ਚੀਜ਼ ਨੂੰ ਵੈਰੀਫਾਈ ਕਰਨ ਵਾਸਤੇ ਸਾਡੇ ਡੀਐਸਪੀ Tanda ਤੇ ਐਸਐਚਓ Tanda ਵਿਥ ਜੀਆਰਪੀ ਦੇ ਜਿਹੜੇ ਅ, ਮੁਲਾਜ਼ਮ ਹੈਗੇ ਉਹਨਾਂ ਦੇ ਨਾਲ ਪਹੁੰਚੇ ਹੈਗੇ ਉੱਥੇ, ਤੇ ਉਹਨਾਂ ਨੇ ਜਿਹੜਾ ਹੈਗਾ ਮੌਕੇ ਤੋਂ ਜਿਹੜਾ ਪ੍ਰਾਈਮਾ ਫੇਸਾਈ ਸਾਰਾ ਵੈਰੀਫਾਈ ਕੀਤਾ ਹੈਗਾ, ਉਸ ਚੀਜ਼ ਤੋਂ ਸਾਹਮਣੇ ਆਈ ਹੈਗੀ ਕਿ ਬਲਾਸਟ ਦੀ ਕੋਈ ਘਟਨਾ ਉੱਥੇ ਨਹੀਂ ਵਾਪਰੀ ਹੈਗੀ, ਬਲਕਿ ਉੱਥੇ ਇੱਕ ਛੋਟਾ ਪੋਟਾਸ ਕਰਕੇ ਜਿੱਦਾਂ ਪਟਾਕਾ ਵੱਜਦਾ ਹੁੰਦਾ ਪੋਟਾਸ ਦਾ, ਜਿਹੜਾ ਜਨਰਲੀ ਵਾਈਲਡ ਬੋਰ ਨੂੰ ਹੰਟ ਕਰਨ ਵਾਸਤੇ ਲੋਕ ਆਟੇ 'ਚ ਪੋਟਾਸ ਪਾ ਕੇ ਤੇ ਫਿਰ ਉਹਨੂੰ ਅ, ਕੱਪੜੇ 'ਚ ਲਪੇਟ ਕੇ ਰੱਖ ਦਿੰਦੇ ਹੈਗੇ, ਤੇ ਉਸ ਤਰੀਕੇ ਦਾ ਜਿਹੜਾ ਹੈਗਾ ਉਹਦੇ ਕਰਕੇ ਇੱਕ ਮਾਈਲਡ ਜਿਹੜਾ ਉੱਥੇ ਪਟਾਕਾ ਵੱਜਿਆ ਹੈਗਾ ਤੇ ਕੋਈ ਵੀ ਉੱਥੋਂ ਸਪੋਟ ਤੋਂ ਇੰਜਰਡ ਨਹੀਂ ਹੋਇਆ। ਪਹਿਲਾਂ ਰਿਪੋਰਟ ਕੀਤਾ ਗਿਆ ਸੀਗਾ ਕਿ ਇੱਕ ਰੇਲਵੇ ਦਾ ਮੁਲਾਜ਼ਮ ਕਾਫੀ ਜ਼ਖਮੀ ਹੋਇਆ ਹੈਗਾ ਉੱਥੇ, ਤੇ ਉਹਨੂੰ ਵੀ ਰੇਲਵੇ ਮੁਲਾਜ਼ਮ ਨੂੰ ਵੀ ਸਾਡੀ ਪੁਲਿਸ ਟੀਮ ਨੇ ਜਾ ਕੇ ਉੱਥੇ ਵੈਰੀਫਾਈ ਕੀਤਾ ਹੈਗਾ ਤੇ ਉਹ ਇੰਜਰਡ ਨਹੀਂ ਹੋਇਆ ਹੈਗਾ। ਉਹਦੇ ਪੈਰ ਤੇ ਜਿਹੜਾ ਹੈਗਾ ਕੋਈ ਹਲਕੀ ਸੀ ਸੋਜਿਸ਼ ਦੱਸੀ ਜਾ ਰਹੀ ਹੈਗੀ, otherwise he is fit and fine, ਤੇ ਬਲਾਸਟ ਜਿੱਦਾਂ ਦੀ ਕੋਈ ਗੱਲ ਨਹੀਂ ਹੈਗੀ। ਫਿਰ ਵੀ ਜਿਹੜਾ ਹੈਗਾ ਸਾਡੀ ਫੋਰੈਂਸਿਕ ਟੀਮਸ ਹਰ ਤਰੀਕੇ ਦੀ ਚੀਜ਼ਾਂ ਨੂੰ ਰੂਲ ਆਊਟ ਕਰਨ ਵਾਸਤੇ ਉੱਥੇ ਮੌਕੇ ਤੇ ਪਹੁੰਚ ਰਹੀਆਂ ਹੈਗੀਆਂ। ਉਹ ਅ, ਸਾਰਾ ਜਿਹੜਾ ਵੀ ਈਵਨ ਚਾਹੇ ਉਹ ਪੋਟਾਸ ਦਾ ਉਹ ਧਮਾਕਾ ਛੋਟਾ ਜਿਹਾ ਸੀਗਾ, ਅ, ਪਟਾਕਾ ਜਿਹੜਾ ਵੱਜਿਆ, ਉਹਨੂੰ ਵੀ ਵੈਰੀਫਾਈ ਕਰਕੇ ਐਫ ਐਸ ਐਲ ਭੇਜ ਕੇ ਅਸੀਂ ਵੈਰੀਫਾਈ ਕਰਾਵਾਂਗੇ, ਤੇ ਕਿਸੇ ਵੀ ਤਰੀਕੇ ਦੀ ਕੋਈ ਸ਼ਰਾਰਤ ਜਿਹੜੀ ਹੈ ਉਸ ਦੇ ਵੀ ਕੋਈ ਹਰ ਤਰੀਕੇ ਦੇ ਐਂਗਲ ਨਾਲ ਵੀ ਐਗਜ਼ਾਮਿਨ ਕਰਾਂਗੇ ਕਿ ਵੀ ਇੱਥੇ ਆ ਕਿਸ ਤਰੀਕੇ ਨਾਲ ਹੋਇਆ, ਕਿੱਦਾਂ ਕੋਈ ਚੀਜ਼ ਪਹੁੰਚੀ ਹੈਗੀ, ਉਹ ਸਾਰਾ ਕਰਕੇ ਫਿਰ ਇਹਨੂੰ ਅਸੀਂ ਅੱਗੇ ਕਨਕਲੂਡ ਕਰਾਂਗੇ। ਬਟ ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਦੱਸਣਾ ਚਾਹੂੰਗਾ ਕਿ ਕੋਈ ਪੈਨਿਕ ਵਾਲੀ ਜਾਂ ਕੋਈ ਅ, ਪਰੇਸ਼ਾਨੀ ਵਾਲੀ ਕੋਈ ਗੱਲ ਨਹੀਂ ਹੈਗੀ। ਆ ਇੱਕ ਪੋਟਾਸ ਦਾ ਪਟਾਕਾ ਹੋਣ ਕਰਕੇ ਆ ਇਨਸੀਡੈਂਟ ਹੋਇਆ ਹੈ ਜੀ।